Khanna ਦੀਆਂ ਪ੍ਰਸਿੱਧ ਐਨਜੀਓ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਪ੍ਰਸਿੱਧ ਪੱਤਰਕਾਰ ਓਮਕਾਰ ਸਿੰਘ ਸੱਤੂ ਅਤੇ ਤੇਜਿੰਦਰ ਸਿੰਘ ਆਰਟਿਸਟ ਲਖਵਿੰਦਰ ਸਿੰਘ ਲੱਖੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਮੁਬਾਰਕਬਾਦ ਦਿੰਦਾ ਸਾਰੇ ਹੀ ਸਾਡੇ ਪ੍ਰੈਸ ਰਿਪੋਰਟਰ ਵੀਰਾਂ ਨੂੰ, ਜਿਨ੍ਹਾਂ ਦਾ ਅੱਜ ਸਨਮਾਨ ਕੀਤਾ ਗਿਆ ਉਹਨਾਂ ਦੀ ਵਧੀਆ ਕਾਰਜਸ਼ੈਲੀ ਨੂੰ ਦੇਖਦੇ ਹੋਏ, ਤੇ ਧੰਨਵਾਦ ਕਰਦੇ ਹਾਂ ਮੈਡਮ ਦਾ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ।
ਓਮਕਾਰ ਸਿੰਘ ਸੱਤੂ ਜੀ ਅਤੇ ਤਜਿੰਦਰ ਆਰਟਿਸਟ ਜੀ ਨੂੰ ਮਾਨ ਸਨਮਾਨ ਦੇ ਕੇ ਇੱਕ ਸ- ਪ੍ਰਮਾਣ ਪੱਤਰ, ਸਨਮਾਨ ਪੱਤਰ ਦੇ ਕੇ, ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਹੈ। ਇਹ ਸਨਮਾਨ ਉਹਨਾਂ ਦੇ ਲਈ ਬਹੁਤ ਬਹੁਤ ਹੀ ਛੋਟਾ ਜਿਹਾ ਹੈ, ਕੁਝ ਵੀ ਨਹੀਂ ਹੈ, ਬਹੁਤ ਛੋਟਾ ਹੈ, ਪਰ ਗੱਲ ਬਹੁਤ ਵੱਡੀ ਹੈ। ਪੂਰੇ ਸ਼ਹਿਰ ਵਿੱਚ ਉਹ ਬਹੁਤ ਹੀ ਮਿਹਨਤ ਨਾਲ, ਲਗਨ ਨਾਲ ਪੱਤਰਕਾਰਿਤਾ ਦਾ ਕੰਮ ਕਰਦੇ ਨੇ ਔਰ ਸਾਰਿਆਂ ਦੀਆਂ ਆਵਾਜ਼ਾਂ ਨੂੰ, ਹਰ ਕਿਸੇ ਦੇ ਦੁੱਖ ਸੁੱਖ ਨੂੰ ਸਮਾਜ ਤੱਕ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ।
Khanna ਦੀਆਂ ਪ੍ਰਸਿੱਧ ਐਨਜੀਓ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਪ੍ਰਸਿੱਧ ਪੱਤਰਕਾਰ ਓਮਕਾਰ ਸਿੰਘ ਸੱਤੂ ਅਤੇ ਤੇਜਿੰਦਰ ਸਿੰਘ ਆਰਟਿਸਟ ਲਖਵਿੰਦਰ ਸਿੰਘ ਲੱਖੀ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਨੂਪੁਰ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜਿਹੜੇ ਮੀਡੀਆ ਦੇ ਬੰਦਿਆਂ ਨੂੰ ਤੁਸੀਂ ਸਨਮਾਨਿਤ ਕੀਤਾ?
ਹਾਂਜੀ, ਅ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਆਪਣੇ ਵੱਲੋਂ ਮੀਡੀਆ ਦੇ ਨੁਮਾਇੰਦਿਆਂ ਨੂੰ, ਸਾਡੀ ਆਵਾਜ਼ ਨੂੰ ਬਹੁਤ ਆਵਾਜ਼ਾਂ ਬਣਾਉਣ ਵਾਲੇ ਪਤਵੰਤੇ ਪੱਤਰਕਾਰਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ ਹੈ ਤੇ ਉਹਨਾਂ ਨੂੰ ਸਨਮਾਨਿਤ ਕਰਕੇ ਅਸੀਂ ਆਪਣੇ ਆਪ ਨੂੰ ਖੁਦ ਨੂੰ ਸਨਮਾਨਿਤ ਮਹਿਸੂਸ ਕਰ ਰਹੇ ਹਾਂ, ਕਿਉਂਕਿ ਅ, ਪੱਤਰਕਾਰਤਾ ਸਾਡੀ ਲੋਕਤੰਤਰ ਦਾ ਚੌਥਾ ਸਤੰਭ ਹੈ ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿੰਨੀ ਆਵਾਜ਼ ਬੁਲੰਦ ਬੁਲੰਦ ਕੋਈ ਪੱਤਰਕਾਰ ਕਰ ਸਕਦਾ ਹੈ ਤੁਹਾਡੀ, ਹੋਰ ਕੋਈ ਨਹੀਂ ਕਰ ਸਕਦਾ। ਤਾਂ ਇਸ ਲਈ ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਓਮਕਾਰ ਸਿੰਘ ਸੱਤੂ ਜੀ ਅਤੇ ਤਜਿੰਦਰ ਆਰਟਿਸਟ ਜੀ ਨੂੰ ਲਖਵਿੰਦਰ ਸਿੰਘ ਲੱਕੀ ਜੀ ਅਤੇ ਮਾਨ ਸਨਮਾਨ ਦੇ ਕੇ ਇੱਕ ਸ- ਪ੍ਰਮਾਣ ਪੱਤਰ, ਸਨਮਾਨ ਪੱਤਰ ਦੇ ਕੇ, ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਹੈ। ਇਹ ਸਨਮਾਨ ਉਹਨਾਂ ਦੇ ਲਈ ਬਹੁਤ ਬਹੁਤ ਹੀ ਛੋਟਾ ਜਿਹਾ ਹੈ, ਕੁਝ ਵੀ ਨਹੀਂ ਹੈ, ਬਹੁਤ ਛੋਟਾ ਹੈ, ਪਰ ਗੱਲ ਬਹੁਤ ਵੱਡੀ ਹੈ। ਪੂਰੇ ਸ਼ਹਿਰ ਵਿੱਚ ਉਹ ਬਹੁਤ ਹੀ ਮਿਹਨਤ ਨਾਲ, ਲਗਨ ਨਾਲ ਪੱਤਰਕਾਰਿਤਾ ਦਾ ਕੰਮ ਕਰਦੇ ਨੇ ਔਰ ਸਾਰਿਆਂ ਦੀਆਂ ਆਵਾਜ਼ਾਂ ਨੂੰ, ਹਰ ਕਿਸੇ ਦੇ ਦੁੱਖ ਸੁੱਖ ਨੂੰ ਸਮਾਜ ਤੱਕ ਪਹੁੰਚਾਉਂਦੇ ਨੇ। ਉਹ ਸਮਾਜ ਦੀ ਤਰੱਕੀ ਦੇ ਵਿੱਚ ਤੇ ਪੰਜਾਬ ਸਮਾਜ ਦੇ ਦੁੱਖ ਸੁੱਖ ਨੂੰ ਸੁਣਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ।
ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਲੋਹਾਰ ਮਾਜਰਾ ਜੀ।
ਤੇ ਸਰ, ਕੀ ਤੁਹਾਡੀ ਡੈਜ਼ਿਗਨੇਸ਼ਨ ਕੀ ਹੈ?
I'm a youth president, Punjab Human Rights Manch.
ਹੂੰ। ਤੇ ਕੀ ਸਮਝਦੇ ਹੋ, ਅੱਜ ਦੇ ਦੌਰ ਦੇ ਵਿੱਚ ਪੱਤਰਕਾਰਾਂ ਨੂੰ ਤੁਸੀਂ ਸਨਮਾਨਿਤ ਕੀਤਾ ਤੁਹਾਡੇ ਮੈਮ ਨੂਪੁਰ ਜੇਤਲੀ ਵੱਲੋਂ, ਤੇ ਤੁਸੀਂ ਵੀ ਇੱਥੇ ਵਿੱਚ ਅ, ਉਚੇਚੇ ਤੌਰ ਤੇ ਪਹੁੰਚੇ ਹੋ, ਕੀ ਯੋਗਦਾਨ ਮੰਨਦੇ ਹੋ ਪੱਤਰਕਾਰਤਾ ਦਾ?
ਹਾਂਜੀ। ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦਿੰਦਾ ਸਾਰੇ ਹੀ ਸਾਡੇ ਪ੍ਰੈਸ ਰਿਪੋਰਟਰ ਵੀਰਾਂ ਨੂੰ, ਜਿਨ੍ਹਾਂ ਦਾ ਅੱਜ ਸਨਮਾਨ ਕੀਤਾ ਗਿਆ ਉਹਨਾਂ ਦੀ ਵਧੀਆ ਕਾਰਜਸ਼ੈਲੀ ਨੂੰ ਦੇਖਦੇ ਹੋਏ, ਤੇ ਧੰਨਵਾਦ ਕਰਦੇ ਹਾਂ ਮੈਡਮ ਦਾ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਅੱਜ। ਕੱਲ੍ਹ ਹੀ ਮੇਰੀ ਗੱਲ ਹੋਈ ਸੀ ਇਹਨਾਂ ਨਾਲ।
ਕਿਉਂਕਿ ਜਿਹੜਾ ਪ੍ਰੈਸ ਰਿਪੋਰਟਰ ਨੇ, ਉਹ ਇੱਕ ਚੌਥਾ ਥੰਮ੍ਹ ਆ ਸਾਡੇ ਦੇਸ਼ ਦਾ, ਜੋ ਸਾਡੀ ਆਵਾਜ਼ ਨੂੰ, ਬੱਚਿਆਂ ਦੀ ਆਵਾਜ਼ ਨੂੰ, ਸਮਾਜ ਦੀ ਆਵਾਜ਼ ਨੂੰ, ਸਰਕਾਰਾਂ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਤੁਹਾਡਾ ਸਨਮਾਨ ਕੀਤਾ। ਤੁਹਾਡੀ ਕਾਰਜਸ਼ੈਲੀ ਦੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਹੈ। ਤੇ ਮੇਰੇ ਨਾਲ ਨੇ ਮੈਡਮ ਪੂਜਾ ਸਾਹਨੇਵਾਲੀ, ਨੂਪੁਰ ਚਟਲੇ ਜੀ, ਹਰਭਜਨ ਸਿੰਘ ਦੁਲਵਾ, ਭੁਪਿੰਦਰ ਸਿੰਘ ਡਡੇਰੀ। ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ।